ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋ ਠੀਕ ਆ ਸਾਰੇ? ਜਾਨਵਰ ਪੰਛੀ ਠੀਕ ਨੇ ਬਈ ਸਾਰਿਆਂ ਦੇ? ਠੀਕ ਆ ਬਾਬਿਓ। ਤੇ ਰਾਤ ਮੈਂ ਕੁੰਡਾ ਢੱਕ ਗਿਆ ਸੀ, ਠੀਕ ਆ ਬਾਬਿਓ, ਪਾਣੀ ਕਰਕੇ। ਪਹਿਲਾਂ ਤਾਂ ਦਾਣੇ ਦੇਖਾਂ। ਚਲੋ ਕੋਈ ਨਾ ਬਈ ਯਾਰ, ਇੰਨਾ ਕੁ ਤਾਂ ਚੱਲ ਹੀ ਜਾਂਦਾ। ਓਏ ਲਾਲ ਚੀਨਾ ਫੜਾਇਆ ਗਿਆ। ਖੜ ਜਾ, ਪਹਿਲਾਂ ਤਾਂ ਖੁੱਡਾ ਲਾਈਏ, ਖਾਣੇ ਵੀ ਲੈ ਕੇ ਚੱਲਦੇ ਆ, ਫਿਰ ਕਰਦਾ ਤੁਹਾਡੇ ਨਾਲ ਸ਼ੇਅਰ। ਬਾਬੇ ਚਾਰੇ ਜਾਨਵਰ ਫੜ ਲਏ। ਚੱਲ ਓਏ, ਹਾਏ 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 ਹਾਏ, ਇਹ ਚਾਰੇ ਛੱਡਣੇ ਪੈਂਦੇ ਨੇ ਬਾਬੇ, ਉਹ ਕੀ ਕਰੀਏ। ਉਹ ਠੀਕ ਆ ਕਿ ਨਹੀਂ ਉੱਡਣ ਦਾ ਬਈ? ਠੀਕ ਆ ਬਾਬੇ, ਜਿੰਨਾ ਉੜਦੇ ਨੇ ਹਨਾ, ਗਿਆਰਾਂ, ਸਾਢੇ ਗਿਆਰਾਂ, ਦਸ ਕਰਦੇ ਆ ਸ਼ੇਅਰ ਬਈ ਤੁਹਾਡੇ ਨਾਲ। ਲਾਈ ਬਾਬੇ, ਆ ਕੱਢ ਲਏ ਬੱਚੇ ਬਈ, ਠੀਕ ਆ। ਤੇ ਹੁਣ ਬਿਠਾਉਣਾ ਇਹਨਾਂ ਨੂੰ ਛਤਰੀ ਤੇ, ਲਾਉਣਾ ਇਹਨਾਂ ਨੂੰ ਛੇੜ ਬਈ। ਲਓ ਜੀ ਆਪ ਲਾ ਕੇ ਦੇਖੀ ਛੇੜ। ਖੜ ਜਾ। ਹੂੰ, ਹੂੰ, ਹੂੰ। ਆਹਾ ਆਹਾ ਆਹਾ, ਤੇਰੀ ਭੈਣ। ਚਲੋ ਕੋਈ ਨਾ ਬਈ, ਉੱਡਣ ਦੋ ਕਰ ਹਨਾ, ਫੇਰ ਐਂ ਸਿੱਖਦਾ ਜਾਨਵਰ। ਉਹ ਕਿੱਧਰ ਬਹਿ ਗਏ? ਹੋ ਨੇ ਤੇਰੀ ਭੈਣ ਦਾ, ਠੱਪੇ ਮਾਰੀ ਜਾਂਦੇ ਨੇ ਓਏ। ਹਾਂ ਹਾਂ, ਆਓ ਅੱਗੇ ਬਈ, ਆ ਫਿਰਦਾ ਉੜਦਾ, ਦੇਖ ਆ ਗਿਆ ਘੰਟ ਕਾਂਤਾਂ ਵਾਲਾ। ਵਧੀਆ ਫਿਰਦੇ ਨੇ ਬਈ, ਆ ਦੇਖੋ ਦੇਖੋ, ਇਹ ਆ ਫਿਰਦੇ ਤੇ ਦੂਸਰੇ ਆਓ ਫਿਰਦੇ। ਠੀਕ ਆ, ਆਇਓ ਪਤੰਦਰੋ, ਤਾਂ ਐਡੀ ਦੂਰ ਕਾਹਨੂੰ ਜਾਂਦੇ ਹੋ? ਠੀਕ ਆ ਬਾਈ, ਕਬੂਤਰ ਉਡਾਤੇ ਆ ਬੱਚੇ, ਛੋਟੇ ਬੱਚੇ ਉਡਾਤੇ ਅੱਜ ਬਈ। ਆ ਦੇਖੋ, ਇਹ ਧੁੱਪ ਥੋੜੀ ਘੱਟ ਕਰਕੇ ਨਾ ਫੋਕਸ ਥੋੜਾ ਜਿਹਾ ਲੇਟ ਕਰਦਾ, ਮਤਲਬ ਵੀ ਧੁੰਦਲਾ ਜਿਹਾ ਚੱਲਦਾ ਯਾਰ, ਧੁੱਪ ਘੱਟ ਆ। ਚਲੋ ਕੋਈ ਨਾ ਵੀ, ਉੱਡਣ ਦੋ ਕਰਾ, ਦੇਖਦੇ ਆ ਆਉਂਦੇ ਨੇ ਸਿੱਧੀ ਛਤਰੀ ਤੇ। ਆ ਫਿਰਦੇ ਫਿਲਹਾਲ।
ਠੀਕ ਹੈ, ਬਹੁਤ ਵਧੀਆ ਫਿਰਦੇ ਨੇ। ਉੱਚ ਉਤਲਿਆਂ ਨਾਲ ਰਲ ਜਾਣਾ, ਫਿਰ ਵਧੀਆ ਉੱਡਣਗੇ। ਠੀਕ ਹੈ, ਆ ਗਏ, ਆ ਗਏ, ਉਹ ਵੀ ਨੀਚੇ ਆ ਗਏ। ਆ ਫਿਰਦੇ, ਠੀਕ ਹੈ, ਆ ਫਿਰਦੇ। ਥੋੜੇ ਜਿਹੇ ਹੋਰ ਉੱਚੇ ਵਗ ਜਾਣ ਜਾਂ ਉਹ ਆ ਜਾਣ ਨੀਵੇਂ ਥੋੜੇ, ਇਹਨਾਂ ਨੂੰ ਉੱਚੇ ਲੈ ਜਾ। ਬਾਕੀ ਕੋਈ ਨਾ, ਚਲੋ ਹਾਂ ਕੀ ਹੁੰਦਾ ਆਪਣਾ ਤਾਂ ਇਹਨਾਂ ਨੂੰ ਥੋੜਾ ਜਿਹਾ ਦਿਖਾਉਣਾ ਤੇ ਜਿਹੜਾ ਬਾਹਰਲਾ ਬਸ ਉਹਦਾ ਆਪ ਹੀ ਚੱਲ ਪਾਉਂਦੇ ਨੇ। ਆਹ ਤਾਂ ਜਮੀ ਟੁੰਡ ਲਾਦਾ ਵੀ ਉੱਡਦਾ, ਜਿਵੇਂ ਹੁਣ ਟੁੰਡ ਕਬੂਤਰੀ ਹੁੰਦੀ ਸੀ ਪੁਰਾਣੀ, ਜਮੀ ਉਹੀ ਲੱਗਦੀ ਆ ਵੀ ਜਿਵੇਂ ਟੁੰਡ ਹੀ ਆ ਗਿਆ ਦੁਬਾਰ ਤੋਂ ਜਮੀ ਬਈ। ਉੜਦੀ ਵੀ ਉਹਦੇ ਵਾਂਗੂ ਹੀ ਆ ਜਮਾਂ ਹਨਾ, ਟੁੰਡ ਦੀ ਯਾਦਾਂ ਦਵਾਈ ਜਾਂਦੀ ਹੈ ਇਹ। ਹਵਾ ਚੱਲੀ ਜਾਂਦੀ ਆ, ਬੱਚੇ ਮੁੜ ਗਏ ਪਰਾਂ ਨੂੰ। ਕੰਮ ਮੁੰਡਿਓ ਕਦੇ ਖਰਾਬ ਨਾ ਹੋ ਜੇ। ਇਹ ਇਹ ਆ ਮੁੜ ਗਏ, ਮੁੜ ਗਏ, ਮੁੜ ਗਏ, ਆ ਗਏ, ਆ ਗਏ। ਉਹ ਆਉਂਦੇ ਬਾਈ, ਉੱਚੇ ਲੱਗ ਰਹੇ ਨੇ ਥੋੜੇ ਜਿਹੇ, ਬਾਹਲੇ ਨਹੀਂ। ਇਹ ਆਹ ਫਿਰਦੇ, ਖਾੜ ਜੋ, ਖਾੜ ਜੋ ਆ ਸੀ। ਇਹ ਆ ਲੱਗ ਗਏ ਬਈ, ਉੱਚੇ ਲੱਗ ਗਏ ਹਨਾ ਬੱਚੇ ਤਾਂ। ਹਾਂ, ਉਹਨਾਂ ਤੋਂ ਵੀ ਮੈਨੂੰ ਲੱਗਦਾ ਜ਼ਿਆਦੇ ਹੋ ਗਏ ਕਿ ਘੱਟ ਆ। ਹਾਂ, ਬਰਾਬਰ ਆ ਬਈ, ਉਹਨਾਂ ਦੇ ਬਰਾਬਰ ਲੱਗ ਗਏ, ਪਰ ਇਹ ਅੱਡ ਨੇ, ਉਹ ਅੱਡ ਨੇ। ਇਹ ਰਲ ਨਾਲ ਇਹ ਰਲ ਗਏ ਬਸ, ਉਹ ਰਲ ਗਏ ਬਾਬੇ, ਰਲ ਗਏ ਬੱਚੇ। ਓਹੋ, ਫੇਰ ਅੱਡ ਹੋ ਗਈ ਯਾਰ। ਉਹ ਬ- ਆਪਣੇ ਵੱਡੇ ਦਾ ਰਲਣ ਨੂੰ ਫਿਰਦੇ ਨੇ, ਬੱਚੇ ਨਹੀਂ ਰਲਣ ਨੂੰ ਫਿਰਦੇ, ਬੱਚੇ ਅੱਡ ਹੋ ਜਾਂਦੇ ਨੇ। ਆਹ ਦੇਖੋ ਬਈ, ਹੁਣ ਜਮੀ ਇਕੱਠੇ ਹੋ ਗਏ। ਆਹ ਦੇਖੋ, ਤਿੰਨ ਆ ਫਿਰਦੇ, ਤਿੰਨ ਆ ਫਿਰਦੇ ਨੀਵੇਂ ਹਨਾ, ਇੱਕ ਬਰਾਬਰ ਜੀ ਮਤਲਬ। ਚਲੋ ਵਧੀਆ ਹਨਾ, ਉੱਡ ਲੈਣ ਇਕੱਠੇ। ਬਸ ਹੁਣ ਤਿੰਨ ਆਪਣੇ ਛੇ ਹੀ ਰਹਿਣਾ ਹਨਾ, ਘਟਣ ਵਧਣ ਨਾ। ਬਸ ਆਪਾਂ ਐਂ ਪਤਾ ਹੋਰ ਵੀ ਕਢਾ ਕੇ ਉਡਾ ਦਈਏ ਜਾਂ ਇਹਨਾਂ ਨੂੰ ਇੱਕ ਚ- ਇਹਨਾਂ ਦੇ ਕੰਮ ਚਲਾਈਏ। ਤੇ ਹਾਂ, ਕੱਲ ਕਮੈਂਟ ਆਇਆ ਸੀ ਬਾਜ਼ੀਆਂ ਬਾਰੇ, ਠੀਕ ਹੈ। ਤੇ ਬਾਜੀ ਬਈ ਜੇ ਤਾਂ ਇੱਧਰੋਂ ਕੋਈ ਕਬੂਤਰ ਚੱਲ ਪਿਆ ਵਧੀਆ ਹਨਾ, ਫਿਰ ਤਾਂ ਇੱਧਰੋਂ ਛੱਡ ਦਾਂਗੇ, ਠੀਕ ਹੈ। ਜੇ ਬਾਕੀ ਤਾਂ ਉੱਧਰ ਉੱਧਰੋਂ ਛੱਡਣਾ ਰਵੀ ਕਣੀਓ, ਠੀਕ ਆ। ਤੁਹਾਨੂੰ ਪਤਾ ਉੱਧਰ ਜਾਂ ਉੱਧਰ ਵਧੀਆ, ਉੱਧਰ ਹੀ ਉੱਧਰ ਹੀ ਉੱਧਰ ਹੀ ਆਉਂਦੇ ਨੇ ਆਪਣੇ ਲਈ ਜਾਨਵਰ, ਤੇ ਜਾਨਵਰ ਉੱਧਰ ਹੀ ਛੱਡਣੇ ਨੇ ਬਾਜੀ, ਠੀਕ ਆ। ਨਾ ਤੁਹਾਨੂੰ ਦਿਖਾਵਾਂਗੇ, ਐ ਕੋਈ ਫਰਕ ਨਹੀਂ ਹੈਗਾ ਨਾ ਉੱਧਰ ਤੇ ਆਪਣੇ ਦਾ, ਕੋਈ ਚੱਕਰ ਨਹੀਂ। ਤੇ ਛੱਡ ਦਾਂਗੇ ਉੱਧਰੋਂ। ਬਾਜ਼ੀਆਂ ਬੂਜੀਆਂ ਚੱਲਦੀਆਂ ਰਹਿੰਦੀਆਂ ਨੇ ਹਨਾ, ਛੱਡ ਚਾਹੇ ਨਾ ਛੱਡ ਤੇਰੀ। ਲਓ ਮਿੱਤਰੋ, ਇੱਕ ਬੱਚਾ ਹੋ ਗਿਆ ਇਕੱਲਾ। ਇਕੱਠੇ ਜੇ ਰਹੋ ਯਾਰ, ਐ ਕਿਉਂ ਕਰਦੇ ਓਏ?
ਇੱਕ ਮਿੰਟ ਮੈਂ ਦਿਖਾਉਣਾ। ਆ ਆ ਦੇਖੋ, ਆ ਕੱਲਾ ਰਹਿ ਗਿਆ, ਇਹ ਦੂਸਰੇ ਉਹ ਫਿਰਦੇ ਚਾਰ ਤੇ ਆ ਆ ਗਿਆ ਪੰਜ। ਰੱਤਾ ਰੱਤਾ ਵੀ ਕਰ ਅੱਡ ਹੋ ਗਿਆ। ਇਹਨਾਂ ਨੂੰ ਹਾਲੇ ਪਤਾ ਨਹੀਂ ਨਾ ਬਈ ਉੱਡਣ ਅੱਡਣ ਦਾ, ਤਾਂ ਹੋ ਜਾਂਦਾ। ਆ ਨੀਵਾਂ ਆ ਗਿਆ ਥੋੜਾ ਜਿਹਾ, ਚਲੋ ਕੋਈ ਨਾ। ਉਹ ਫੇਰ ਰਲ ਗਿਆ ਰੱਤਾ ਉਹਨਾਂ ਨਾਲ ਹਨਾ, ਆਹ ਅੱਡ ਹੋ ਗਿਆ। ਚਲੋ ਕੋਈ ਨਾ ਬਈ, ਕਰਦੇ ਤੁਹਾਡੇ ਨਾਲ ਸ਼ੇਅਰ, ਬਾਹਲਾ ਨਹੀਂ ਭਕਾਈ ਮਰੀ। ਲਓ ਜੀ ਬਾਬੇ, ਲਓ ਜੀ ਬਾਬੇ, ਬੱਚਾ ਆ ਗਿਆ। ਆਇਆ ਆਇਆ ਓਏ ਆਇਆ, ਤੇਰੀ ਤੇਰੀ ਤੇਰੀ। ਇਹ ਮੈਨੂੰ ਲੱਗਦਾ ਉੱਥੇ ਹੀ ਜਾਊਗਾ ਕੋਠੀ ਤੇ। ਇਹ ਆ ਇੱਕ ਮਿੰਟ, ਇੱਕ ਮਿੰਟ, ਆ ਮੁੜਿਆ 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 ਮੁੜਿਆ। ਮੈਂ ਵੀ ਬਿਠਾਈਏ ਮਾੜਾ ਜਿਹਾ ਯਾਰ, ਅਸੀਂ ਤੜਕਾ ਦਈਏ ਖਾਲੀ। ਓਏ ਆ ਜਾ ਪਤੰਦਰਾ। ਇਹ ਬੈਠੂ ਮੈਨੂੰ ਲੱਗਦਾ ਕੋਠੀ ਤੇ। ਨਾ ਨਾ ਮੁੜ ਕੇ ਹੋ ਜਾਂਦਾ। ਠੀਕ ਆ, ਰੱਤਾ ਆ ਫਿਰਦਾ, ਠੀਕ ਆ, ਗੁਲਾਬੀ ਕੱਛਾਂ ਵਾਲਾ ਆ ਆ ਗਿਆ, ਕਾਂਤਰਾ ਕੰਡ ਤੇ ਬੱਠਾ ਵਾਲਾ। ਆਇਆ ਓਏ, ਆਇਆ ਆਇਆ ਆਇਆ, ਆ ਗਿਆ ਬਈ। ਕਰ ਲਾ ਫੋਕਸ। ਹਾਂ, ਆ ਫਿਰਦਾ ਠੱਪੇ ਮਾਰਦਾ ਨੀਵੇਂ ਨੀਵੇਂ। ਆਇਆ ਆਇਆ ਓਏ ਆ ਯਾਰ ਯਾਰ, ਇੱਧਰੋਂ ਛਾਤਰੀ ਨਹੀਂ ਸਾਂਭਦੀ ਹਾਂ ਕੱਲੇ ਹੱਥ ਨਾਲ। ਇੱਧਰ ਕਿੱਧਰ ਬੈਠਣ ਨੂੰ ਫਿਰਦਾ ਇਹ? ਆ ਸੀ ਭਰਾਵਾ ਛਤਰੀ ਦੇਖੋ। ਓਏ ਆ ਜਾ, ਚਲੋ ਕੋਈ ਨਾ, ਇਹ ਤਾਂ ਬੈਠੂਗਾ ਹੀ ਸ਼ਾਇਦ, ਮੈਨੂੰ ਲੱਗਦਾ ਪਾਸੇ ਬੈਠੂ, ਜਿਹੜੇ ਹਿਸਾਬ ਨਾਲ ਇਹ ਲੱਛਣ ਲੱਗੀ ਜਾਂਦੇ ਨੇ। ਉਹ ਫਿਰਦਾ ਦੇਖੋ ਬਈ, ਆ ਆ ਗਿਆ। ਆਇਆ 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 ਆਇਆ। ਫੇਰ ਮੁੜ ਜਾਂਦਾ, ਛਤਰੀ ਕਣੀ ਦਾ ਮੂੰਹ ਹੀ ਨਹੀਂ ਕਰਦਾ। ਇਹ ਬੈਠੂ ਪਾਸੇ ਬਈ। ਤੇ ਰੱਤਾ ਕਿੱਧਰ ਗਿਆ? ਇਹ ਰੱਤਾ ਨਹੀਂ ਦਿਖ ਰਿਹਾ ਬਈ। ਆ ਨਾ, ਇਹ ਤਾਂ ਹੀ ਆ, ਰੱਤਾ ਗਾਇਬ ਹੋ ਗਿਆ ਆਪਣਾ। ਰੱਤਾ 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 ਤਾਂ ਬਾਬੇ ਰੱਤਾ ਪਤਾ ਨਹੀਂ ਕਿੱਧਰ ਬਹਿ ਜਾ, ਤਾਂ ਬਹਿ ਗਿਆ ਹੋਣਾ ਜਾਂ ਉੱਡੀ ਜਾਂਦਾ, ਦਿਖ ਨਹੀਂ ਰਿਹਾ ਬਈ। ਠੀਕ ਆ, ਤੇ ਮਾੜਾ ਜਿਹਾ ਲੱਭਦੇ ਆ ਨਾ ਛਤਰੀ, ਉਰੇ ਟੰਗੀਏ, ਉਰੇ ਲਾ ਦਿੰਦੇ ਆ ਛਤਰੀ ਨੂੰ ਹਨਾ। ਫਿਰ ਦਿੰਦੇ ਤੁਹਾਨੂੰ ਅਪਡੇਟ ਕੀ ਹਿਸਾਬ ਵੀ ਕਿਵੇਂ ਬਣਿਆ। ਦੇਖਿਓ ਪਤੰਦਰਾ ਦਾ ਕਬੂਤਰ ਡਰਾਤਾ ਜੀ, ਗੋਲਾ ਕਬੂਤਰ ਡਰਾਤਾ ਬਈ ਇਹਨੇ। ਆਇਆ ਆਇਆ ਓਏ ਆ ਜਾ ਯਾਰ, ਕਿਉਂ ਤੂੰ ਪਾਸਿਆਂ ਬੈਠਾ?
ਆਇਆ ਕੀ ਮੰਗਦਾ ਉੱਥੇ? ਕੁਛ ਨਹੀਂ ਮਿਲਦਾ ਤੈਨੂੰ ਉੱਥੇ। ਲਓ ਜੀ ਬਾਬਿਓ, ਜਮਾਂ ਸਿੱਧਾ ਆ ਗਿਆ ਇੱਕ ਤਾਂ, ਠੀਕ ਆ, ਜਮੀ ਸਿੱਧਾ ਆ। ਮੈਂ ਆ ਭੜਕਾ ਆਹ ਭੜਕਾਉਂਦਾ ਸੀ ਇਹਨੂੰ ਕਬੂਤਰ ਨੂੰ, ਮੈਂ ਕਿਹਾ ਕੀ ਪਤਾ ਇਹਦੇ ਭੜਕਾ ਨਾ ਆਏ ਜਾਵੇ। ਆ ਆ ਤਾਂ ਛਾਤਰੀ ਤੇ ਬੈਠਣ ਨੂੰ ਰਿਹਾ ਸੀ ਹਨਾ, ਤੇ ਭੈਣ ਉਹ ਮਾੜੇ ਮੋਟੇ ਕਰੀ ਜਾਂਦਾ ਸੀ ਲੱਛਣ। ਚਲੋ ਕੋਈ ਨਾ ਬਾਬਿਓ, ਆ ਗਿਆ ਜਿੰਨਾ ਕੁੱਟਣਾ ਸੀ ਬਹੁਤ ਆ। ਤੇ ਹੁਣ ਰੱਤਾ ਲੱਭੀਏ, ਉਹਦਾ ਨਹੀਂ ਪਤਾ ਕਿੱਥੇ ਬਈ ਬੱਗ ਬੁੱਗ ਗਿਆ। ਲਓ ਜੀ ਦੇਖ ਲਓ, ਆ ਬੈਠਾ। ਓਏ ਨਾ ਨਾ, ਉੱਡਣਾ ਨਹੀਂ, ਉੱਡਣਾ ਨਹੀਂ, ਜਾਣਾ ਬਚਣਾ। ਆ ਪੱਬੇ ਪੱਟਣ ਲੱਗ ਗਿਆ ਸੀ ਉੱਡਣ ਨੂੰ। ਤੇ ਹੁਣ ਆ ਗਿਆ ਕੋਠੇ ਤੇ ਵੀ ਮੈਂ ਚੱਲ ਲੈ ਗਏ। ਤੇ ਹੁਣ ਲਾ ਦੇ ਰੱਤੇ ਨੂੰ, ਪਤਾ ਨਹੀਂ ਕਿੱਧਰ ਬਹਿ ਗੂ ਗਿਆ, ਕਿਤੇ ਉਹਨਾਂ ਨੇ ਟੱਪ ਗਿਆ ਇੱਧਰ ਪਰਾਂ। ਲਾ ਦੀ ਉਹ ਲੱਛਣ ਹੀ ਨੇ। ਇੱਕ ਮਿੰਟ ਬਈ ਦੇਖੀਏ। ਤਾਂ ਜੀ ਬਾਬਿਓ, ਰੱਤਾ ਬੱਚਾ ਆਪਾਂ ਸਾਰੇ ਕਿਤੇ ਦੇਖ ਆਏ, ਠੀਕ ਆ, ਉਧਰ ਇੱਧਰ ਹਨਾ, ਅਸੀਂ ਪਿੰਡ ਨਹੀਂ ਟੱਪੇ ਹੈਗੇ ਆਪਾਂ। ਮੈਨੂੰ ਲੱਗਦਾ ਰੱਤਾ ਆਪਣਾ ਪਿੰਡ ਟੱਪ ਗਿਆ ਬਾਈ, ਠੀਕ ਆ। ਉਰੇ ਕਿਤੇ ਨਹੀਂ ਹੈਗਾ, ਕੋਠਿਆਂ ਸਾਰਿਆਂ ਕਿਤੇ ਦੇਖ ਲਿਆ ਹਨਾ, ਇੱਧਰ ਵੀ ਪਿੱਛੇ ਵੀ ਜਾ ਆਏ, ਠੀਕ ਆ। ਤੇ ਬਾਕੀ ਆਥਣ ਤੱਕ, ਦੁਪਹਿਰੇ, ਸ਼ਾਮ, ਕੱਲ੍ਹ ਨੂੰ ਦੇਖਾਂਗੇ ਜੇ ਆਉਂਦਾ ਮੁੜ ਕੇ। ਜੇ ਨਹੀਂ ਆਇਆ ਆਥਣ ਤੱਕ ਫਿਰ ਤਾਂ ਬਾਹਰਲੇ ਪਿੰਡ ਹੀ ਲੰਘ ਗਿਆ ਉਹ, ਠੀਕ ਹੈ। ਜਾਂ ਇੱਧਰ ਆਪਣਾ ਹੈਗਾ ਨਾਲ ਲੱਗਵਾਂ ਛਾਲਾ ਪਿੰਡ, ਇੱਧਰ ਆ ਗਿਆ ਨੀਲੋਵਾਲ, ਇਹ ਦੋ ਪਿੰਡਾਂ ਚ ਗਿਆ ਹੁਣ ਹਨਾ। ਜ਼ਿਆਦਾ ਚਾਂਸ ਹੈਗੇ ਨੇ ਛਾਲੇ ਤੇ ਲੀਲੋਵਾਲ ਵੀ ਮਤਲਬ ਹੀ ਹੈ ਹਨਾ। ਤੇ ਬਾਕੀ ਦਿਖਾਉਣੇ ਆ ਬਈ ਤੁਹਾਨੂੰ, ਦਿੰਨੇ ਆ ਕੋਈ ਨਾ ਅਪਡੇਟ ਬਈ। ਪਤਾ ਨਹੀਂ ਕਿਵੇਂ ਹੱਲ ਗਿਆ ਬਾਬੇ, ਜਮੀ ਅੱਖਾਂ ਮੂਹਰੋਂ। ਮੈਂ ਤਾਂ ਇਹਨੂੰ ਬਿਠਾਉਂਦਾ ਤੀ, ਆਹ ਜਿਹੜਾ ਬੈਠਾ ਸਾਹਮਣੇ, ਇਹਦੇ ਚੱਕਰ ਚੱਕਰ ਚ ਉਹਦਾ ਧਿਆਨ ਭਟਕ ਕੇ ਪਤਾ ਨਹੀਂ ਇੱਕ ਰਹਿ ਗਿਆ ਕੱਲਾ। ਕੁਛ ਚੱਲਦੀ ਸੀ ਹਵਾ, ਹੁਣ ਹਵਾ ਵੀ ਬੰਦ ਹੋ ਗਈ ਦੇਖੋ। ਐਡੀ ਟਾਈਮ ਤੇ ਖਰਾਬ ਕਰ ਦਿੰਦੀ ਸਾਰਾ ਕੰਮ। ਚਲੋ ਇਹਨੂੰ ਲਾਉਣਾ ਕਰਦਾ ਫਿਰ ਰੋਡ ਬਈ। ਜੀ ਬਾਬੂ, ਆ ਬੱਚੇ ਜਿਹੇ ਆਈ ਜਾਂਦੇ ਨੇ ਬੈਠਣ ਬਈ ਹਨਾ, ਤੇ ਛਤਰੀ ਲਾਉਣੇ ਆ। ਛਤਰੀ ਵੈਸੇ ਮੈਂ ਬੱਚਾ ਜਿਹਾ ਲਾ ਕੇ ਥੱਲੇ ਰੱਖਤੀ ਸੀ ਹਨਾ, ਭੁੱਲ ਗਏ। ਤੇ ਇਹ ਆਉਂਦੇ ਨੇ, ਚਲੋ ਕਰਦੇ ਆ ਖੜੀ ਬਿਠਾਉਣੇ ਆ ਹਨਾ। ਤੇ ਇੱਕ ਮਿੰਟ।
ਉਹ ਆ ਗਏ ਗਿਆਰਾਂ ਵੱਜ ਕੇ ਅੱਠ ਮਿੰਟਾਂ ਤੇ, ਤੇ ਹੁਣ ਲਾ ਕੇ ਜਾਲੀ ਚ ਕਰਦੇ ਆ ਤੇ ਕਰਦੇ ਆ ਜ਼ੋਰ ਜ਼ਾਰ ਕਿਵੇਂ ਲੱਗਾ ਹਨਾ। ਚਲੋ ਜੀ, ਆਪਾਂ ਜਾਨਵਰ ਕਰ ਲਏ ਵੀ ਅੰਦਰ ਹਨਾ। ਜ਼ੋਰ ਤਾਂ ਲੱਗਿਆ ਵੀ ਬਹੁਤ ਹਨਾ। ਆਹ ਦੇਖੋ, ਮੂੰਹ ਪੱਟ ਰੱਖੇ ਨੇ ਚਾਰ ਦੇ ਚਾਰਾਂ ਨੇ, ਠੀਕ ਆ। ਇਹਨੇ ਵੀ ਵਧੀਆ ਜ਼ੋਰ ਲਾਇਆ ਆਪਣਾ। ਆਹ ਚੀਨਾ ਜਿਹਾ ਦੇਖੋ, ਲਾਲ ਅੱਖਾਂ ਕਰੀ ਫਿਰਦਾ ਬਈ, ਦੇਖੋ, ਠੀਕ ਹੈ। ਤੇ ਰਤਾ ਰਤਾ ਭੱਜ ਗਿਆ ਬਈ ਆਪਣਾ, ਠੀਕ ਆ, ਉਹਦਾ ਨਹੀਂ ਪਤਾ ਲੱਗਿਆ। ਆਇਓ ਆਇਓ, ਥੋੜਾ ਥੋੜਾ ਬਸ। ਓਏ ਤੂੰ ਪੀ ਲਾ, ਹਾਂ ਬਾ ਤੂੰ ਪੀ ਲਾ ਥੋੜਾ ਜਿਹਾ ਲੈ ਬਸ। ਤੈਨੂੰ ਵੀ ਥੋੜਾ ਜਿਹਾ ਪੱਠਾ ਤੂੰ ਪੀਏਗਾ ਓਏ? ਆਹੋ, ਚਲੋ ਇਹਦਾ ਪਾਉਣਾ ਕਰ ਦੋ ਤੁਹਾਡੇ ਨਾਲ ਸ਼ੇਅਰ ਬਈ। ਪਾਣੀ ਤਾਂ ਪੀਣਗੇ ਬਈ। ਟੈਂਪਰੇਚਰ ਖੜ ਜਾ, ਮੈਂ ਤੁਹਾਨੂੰ ਦੱਸਦਾ, ਤੀਹ ਡਿਗਰੀ ਟੈਂਪਰੇਚਰ ਆ ਬਈ ਹਾਲੇ, ਠੀਕ ਹੈ। ਤੇ ਕੱਲ ਪਰਸੋਂ ਚਾਲੀ ਹੋ ਗਿਆ ਸੀ, ਠੀਕ ਆ, ਉਨਤਾਲੀ ਚਾਲੀ, ਠੀਕ ਆ, ਇੰਨਾ ਟੈਂਪਰੇਚਰ ਹੋ ਗਿਆ ਸੀ, ਠੀਕ ਆ ਬਾਬਿਓ। ਤੇ ਚਲੋ ਆਹ ਦੇਖੋ, ਮੂੰਹ ਪੱਟਿਆ ਹੋਇਆ ਕਬੂਤਰ ਨੇ। ਇਹਨੂੰ ਖੜ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ। ਕਬੂਤਰ ਦਾ ਮੱਚਿਆ ਪਿਆ ਅੰਦਰੋਂ ਕਬੂਤਰ, ਬੱਚਾ ਸੱਚ, ਬੱਚਾ ਮੱਚਿਆ ਪਿਆ ਬਈ, ਠੀਕ ਆ, ਅੰਦਰੋਂ ਦੇਖ ਸਕਦੇ ਹੋ। ਤੇ ਬਸ ਇਹਨਾਂ ਨੂੰ ਪਾਣੀ ਲਾਉਣੇ ਆ ਇੱਕ ਇੱਕ ਅੱਧੇ ਦਿਨ ਤੱਕ ਬਸ ਇਹਨੂੰ ਇਹਨੂੰ ਕੱਲੇ ਨੂੰ, ਠੀਕ ਆ। ਬਾਕੀ ਇਹਨਾਂ ਨੂੰ ਦੇਖਦਾ ਮੈਂ। ਅਬੇ ਗੱਪ ਨਹੀਂ ਆਪ, ਓਏ ਦਾਣੇ ਕਿੱਧਰੋਂ ਪਏ ਨੇ? ਗੱਪ ਆਪਾਂ ਝੂਠ ਨਹੀਂ ਮਾਰਦੇ। ਇਹ ਪਾਣੀ ਆ ਡੱਕਵਾਂ ਪੀ ਗਿਆ ਬਈ ਆਹ ਕਬੂਤਰ ਬੱਚਾ ਸੱਚ, ਜਿਆਦੇ ਭਰ ਲਿਆ ਪਾਣੀ ਇਹਨੇ ਕੱਲੇ ਨੇ, ਬਾਕੀ ਇਹਨਾਂ ਨੂੰ ਚੁਕਾਤਾ ਆਹ ਪੱਠੇ ਦੇ ਚੱਕਰ 'ਚ, ਠੀਕ ਆ। ਪੱਠਾ ਪੀਂਦਾ ਨਹੀਂ ਹੈਗਾ। ਪਹਿਲਾਂ ਪਹਿਲਾਂ ਆਉਣ ਵਾਲੇ ਦਿਨ ਇਹਦਾ ਉਰੇ। ਤੇ ਚਲੋ ਇਹਨਾਂ ਦਾ ਕਰਦੀ ਆ ਠੰਡਾ ਜਿਹਾ ਮਾੜਾ ਜਿਹਾ। ਅਬ ਦੂਸਰੀ ਵਾਰ ਹੁਣ ਪੂਰਾ ਐਨ ਭਰ ਕੇ ਪਾਣੀ, ਠੀਕ ਆ। ਬਹੁਤ ਚਿਰ ਹੋ ਗਿਆ ਨਾ ਬਈ ਹੁਣ ਤਾਂ। ਹਾਂ, ਕਿਹੜਾ ਲਾ ਗਿਆ ਓਏ? ਮੈਂ ਤਾਂ ਲਾਈ ਨਹੀਂ। ਪਹਿਲਾਂ ਪਾਣੀ ਦੇਖੀਏ, ਪਾਣੀ ਇਹਨੇ ਸੋਕ ਲਿਆ, ਇਹਦਾ ਦੇਖਣਾ ਇਹਨੇ ਜਾ ਕੇ। ਹਾਂ, ਇਹਨੇ ਵੀ ਸੋਕ ਲਿਆ ਬਈ, ਠੀਕ ਆ, ਠੀਕ ਹੈ। ਚਲੋ ਤੇ ਆ ਜਾਓ ਓਏ, ਖਾ ਲਓ, ਉਹ ਪੀ ਲਓ ਸੱਚ, ਪੀ ਲਓ, ਪੀ ਲਓ, ਪੀ ਲਓ। ਇਸ ਤੋਂ ਬਾਅਦ ਤੁਹਾਨੂੰ ਦਾਣੇ ਦਾਣੇ ਵੀ ਤਿਆਰ ਆ, ਪੀ ਲਓ। ਭੈਣ ਦੇ ਯਾਰ, ਕਾਹਨੂੰ ਸੰਗੀ ਜਾਂਦੇ?
ਲਓ ਜੀ ਬਾਬੇ, ਠੀਕ ਆ, ਤੇ ਅੱਧੇ ਘੰਟੇ ਨੂੰ ਦਾਣੇ ਪਾ ਦਿੰਨੇ ਆ। ਬਾਬੇ ਦਾਣੇ ਪਾ ਦਈਏ, ਠੀਕ ਆ। ਹੱਥ ਨੇ ਖੜ ਜਾ, ਜ਼ਿਆਦੇ ਕਾਹਲੀ ਆ ਤੈਨੂੰ, ਉਹ ਵੀ ਤਾਂ ਹੈਗੇ ਨੇ ਖਾਣ ਵਾਲੇ। ਪਰ ਉਹ ਪਾਣੀ ਪੂਣੀ ਵੀ ਸਾਰਾ ਡੋਲ ਲੈਂਦੇ ਨੇ ਬਈ। ਠੀਕ ਆ ਬਈ, ਦਾਣੇ ਪਾਤੇ, ਹੁਣ ਆਪਦਾ ਚੁਗੀ ਜਾਂਦੇ ਨੇ, ਚੱਜ ਨਾਲ ਚੁਗ ਲਓ ਬੰਦਿਆਂ ਵਾਂਗੂ। ਇੱਕ ਮਿੰਟ, ਕਿੱਧਰ ਗਈ ਬਈ? ਮੈਂ ਅੱਧੇ ਆ ਕੱਢ ਲਏ ਹਨਾ, ਮੈਂ ਕਿਹਾ ਕਰਾਂਗੇ ਅੱਧੇ ਇਹ ਚੁਕਾ ਦਿੰਨੇ ਆ, ਤੇ ਬਾਹਲੇ ਤਾਂ ਚੁਕਾਉਂਦੇ ਨਹੀਂ ਹੈਗੇ ਇਹਨਾਂ ਨੂੰ ਹਨਾ। ਬਸ ਥੋੜੇ ਇਹ ਐਂ ਕਰਦੇ ਆ, ਵੱਡਿਆਂ ਨੂੰ ਪਾ ਦਿੰਦੇ ਆ। ਭਿਓਏ ਹੋਏ ਦਾਣੇ ਨੇ ਬਈ, ਠੀਕ ਆ। ਇਹ ਭਿਓਏ ਹੋਏ ਬਹੁਤ ਫਰਕ ਪਾਉਂਦੇ ਆ ਹਨਾ। ਇਹਨੂੰ ਤਾਂ ਦੂਸਰੇ ਵੀ ਨਹੀਂ ਨਵੇੜੇ। ਹੋ ਹੋ, ਆਹ ਰੱਤੇ ਦੀ ਘਾਟ। ਹੁਣ ਚਿੱਟੀਆਂ ਜਾਨਵਰ ਪਤਾ ਨਹੀਂ ਯਾਰ ਕਿਉਂ ਵਿਛੜੀ ਜਾਂਦੇ ਨੇ ਆਪਣੇ ਤੋਂ, ਠੀਕ ਆ। ਚਲੋ ਪਾਏ ਦਈਏ ਕਿ ਨਹੀਂ, ਉਹ ਵੀ ਚੁਗਣਗੇ ਆ ਕੇ, ਕਰੀਏ ਕੀ। ਚਲੋ ਬਾਬੇ ਕੋਈ ਨਾ ਬਈ, ਆਪਾਂ ਅਗਲੇ ਵਲੋਗ ਚ ਮਿਲਦੇ ਆ। ਮੈਂ ਸਾਰਾ ਕੁਝ ਕਰ ਲਾਂ ਹੁਣ, ਆ ਵੀ ਬੋਲੀ ਜਾਂਦਾ। ਚਲੋ ਮਿਲਦੇ ਕਿਸੇ ਨਵੇਂ ਵਲੋਗ ਦੇ ਨਾਲ, ਬਾਏ ਬਾਏ ਬਈ।